ਸਾਰਿਆਂ ਨੂੰ ਜੀ ਪਿਆਰ ਭਰੀ ਹੱਥ ਜੋੜ ਕੇ ਸਤਿ ਸ਼੍ਰੀ ਅਕਾਲ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਵਧੀਆ ਠੀਕ ਠਾਕ ਹੋਵੋਗੇ ਤੇ ਮੇਰੇ ਚੈਨਲ ਲਾਈਫ ਆਫ ਅਮਨਦੀਪ ਤੇ ਤੁਹਾਡਾ ਬਹੁਤ ਸਵਾਗਤ ਹੈ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਵਧੀਆ ਠੀਕ ਠਾਕ ਹੋਵੋਗੇ। ਤੇ ਲਓ ਜੀ, ਮੈਂ ਪਹਿਲਾਂ ਸਾਰਾ ਕੰਮ ਨਿਬੇੜਤਾ ਸੀਗਾ, ਡਸਟਿੰਗ ਸਾਰੀ ਕਰਤੀ ਸੀ। ਖੇਤ ਹੋਣ ਕਰਕੇ ਨਾ ਸਾਡੇ ਬਹੁਤ ਕੰਡ ਆਉਂਦੀ ਹੈ। ਮੈਂ ਰੋਜ਼ ਕੱਪੜਾ ਫੇਰਨਾ ਹੁੰਦਾ, ਰੋਜ਼ ਕੱਪੜਾ ਫੇਰਨਾ ਹੁੰਦਾ ਜੀ। ਇੱਕ ਦਿਨ ਨਾ ਫੇਰਾਂ ਨਾ, ਉਦਣ ਇੰਨੀ ਗਰਦ ਹੱਥਾਂ ਨੂੰ ਲੱਗਦੀ ਹੁੰਦੀ ਆ ਤੇ ਉਹਦੇ ਕਰਕੇ ਮੈਂ ਰੋਜ਼ ਡਸਟਿੰਗ ਕਰਦੀ ਆ, ਚਾਹੇ ਮੈਨੂੰ ਥੋੜ੍ਹਾ ਜਿਹਾ ਲੇਟ ਹੋ ਜਾਵੇ, ਪਰ ਮੈਂ ਕਰਨੀ ਓ ਕਰਨੀ ਆ। ਤੇ ਲਓ ਜੀ, ਮੇਰਾ ਸਾਰਾ ਕੰਮ ਮੁੱਕ ਗਿਆ ਸੀ। ਫਿਰ ਮੈਂ ਥੋੜ੍ਹਾ ਚਿਰ ਬੈਠ ਕੇ ਰੈਸਟ ਲੈਤੀ, ਕਿਉਂਕਿ ਗਰਮੀ ਬਹੁਤ ਆ, ਉਹਦੇ ਕਰਕੇ ਰੈਸਟ ਲੈਣੀ ਵੀ ਜ਼ਰੂਰੀ ਆ। ਤੇ ਫਿਰ ਮੈਂ ਬੈਠ ਕੇ 2 ਮਿੰਟ ਦਮ ਲੈ ਕੇ ਫਿਰ ਮੈਂ ਲੱਗ ਗਈ ਸੀ ਪੋਚਾ ਲਾਉਣ। ਤੇ ਅੱਗੇ ਮੈਂ ਹੱਥ ਨਾਲ ਲਾ ਦਿੰਦੀ ਹੁੰਦੀ ਹਾਂ ਪੋਚਾ, ਹੁਣ ਕਿਉਂਕਿ ਆਪਣਾ ਫਰਸ਼ 3-4 ਦਿਨ ਹੋ ਗਏ ਸੀ ਪੋਚਾ ਲਾਏ ਨੂੰ, ਬਹੁਤ ਮਿੱਟੀ ਜਿਹੀ ਹੋਈ ਪਈ ਸੀ ਤੇ ਉਹਦੇ ਕਰਕੇ ਮੈਂ ਫਿਰ ਇਹ ਬਜ਼ਾਰੂ ਪੋਚੇ ਨਾਲ ਤਿੰਨ ਚਾਰ ਵਾਰੀ ਲਾਇਆ ਸੀ। ਮੇਰੀ ਵੀਡੀਓ ਵੀ ਲੰਬੀ ਹੋ ਗਈ ਸੀ, ਮੈਨੂੰ ਪਤਾ ਹੀ ਨਹੀਂ ਲੱਗਿਆ ਹੈਗਾ ਵੀ ਕੈਮਰਾ ਚੱਲੀ ਜਾਂਦਾ। ਮੈਂ ਕਈ ਵਾਰ ਸਾਫ਼ ਪਾਣੀ ਲੈ ਲੈ ਕੇ ਪੋਚਾ ਲਾਇਆ ਸੀਗਾ, ਕਿਉਂਕਿ ਇਹ ਥੋੜ੍ਹਾ ਜਿਹਾ ਸਾਡੇ ਸੀਮੈਂਟ ਦਾ ਫਰਸ਼ ਹੋਣ ਕਰਕੇ ਕਈ ਥਾਵਾਂ ਇਹ ਸੀਮੈਂਟ ਤਿੜਕਿਆ ਵੀ ਹੋਇਆ। ਉਹ ਤਾਂ ਮੈਂ ਹੱਥਾਂ ਨਾਲ ਵੀ ਲਾ ਦਿੰਦੀ ਹੁੰਦੀ ਹਾਂ, ਫਿਰ ਕਈ ਵਾਰ ਮੇਰੇ ਪੈਰ 'ਚ ਦਰਦ ਹੋਣ ਲੱਗ ਜਾਂਦਾ। ਤੇ ਫਿਰ ਮੈਂ ਇਹਦੇ ਅੱਜ ਮੈਂ ਕਿਹਾ ਚਲੋ ਤਿੰਨ ਚਾਰ ਵਾਰੀ ਫੇਰਨਾ ਵੀ ਫਰਸ਼ਾਂ ਨੂੰ ਸਮਾਰ ਕੇ ਚੰਗੀ ਤਰ੍ਹਾਂ ਸਾਫ਼ ਕਰਨਾ, ਤੇ ਮੈਂ ਕਿਹਾ ਚਲੋ ਆਪਾਂ ਇਹਦੇ ਨਾਲ ਅੱਜ ਫੇਰ ਦਿੰਦੇ ਹਾਂ। ਤੇ ਚਲੋ ਜੀ, ਘਰ ਫਰਸ਼, ਚਲੋ ਪਰਮਾਤਮਾ ਸੁੱਖ ਰੱਖੇ, ਆਪਾਂ ਵੀ ਵਧੀਆ ਫਰਸ਼ ਲਵਾ ਲਾਂਗੇ ਜੇ ਪਰਮਾਤਮਾ ਦੀ ਕਿਰਪਾ ਹੋਈ। ਕਹਿੰਦੇ ਹੁੰਦੇ ਨੇ ਉਹਦੀ ਮਰਜ਼ੀ ਤੋਂ ਬਿਨਾਂ ਪੱਤਾ ਨਹੀਂ ਹਿਲਦਾ। ਚਲੋ ਹਜੇ ਮੈਂ ਇਹੀ ਫਰਸ਼ਾਂ ਤੇ ਪੋਚੇ ਲਾਉਣੇ ਨੇ, ਚਲੋ ਲਾਈ ਜਾਂਦੇ ਆ ਖੁਸ਼ ਹੋ ਕੇ, ਆਪਣਾ ਘਰ। ਤੇ ਚਲੋ ਜੀ, ਪਰਮਾਤਮਾ ਸਾਡੇ ਵੀ ਕਦੇ ਚਿਪਸਾਂ ਲਵਾ ਦੂ। ਤੇ ਚਲੋ ਜੀ, ਬਸ ਮੇਰਾ ਸਾਰਾ ਕੰਮ ਨਿਬੜ ਗਿਆ ਸੀਗਾ, ਆਪਣੇ ਬੱਚੇ ਵੀ ਆ ਗਏ ਸੀ, ਪਰ ਲਾਈਟ ਸਾਡੇ ਗਈ ਹੋਈ ਸੀਗੀ। ਲਾਈਟ 2:30 ਕੁ ਵਜੇ ਚਲੀ ਗਈ ਤੇ ਸ਼ਾਮ ਨੂੰ ਆਈ ਸੀ 5:45 ਵਜੇ। ਤੇ ਚਲੋ ਕੱਪੜੇ ਕੱਲ੍ਹ ਧੋਤੇ ਗਏ ਸੀ, ਅੱਜ ਕੱਪੜੇ ਨਹੀਂ ਧੋਤੇ। ਤੇ ਚਲੋ ਜੀ ਠੀਕ ਆ, ਆਪਾਂ ਕੱਪੜੇ ਸਾਰੇ ਤੈਹਾਂ ਕਰਕੇ ਰੱਖ ਦਈਏ। ਤੇ ਚਲੋ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਵੀਡੀਓ ਨੂੰ ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਆਪਾਂ ਤੁਹਾਨੂੰ ਮਿਲਦੇ ਹਾਂ ਤੇ ਆਪਣੀ ਦਾਲ ਸਬਜ਼ੀ ਦੀ ਤਿਆਰੀ ਕਰਦੇ ਹਾਂ। ਤੇ ਚਲੋ ਜੀ ਠੀਕ ਆ।
ਹੁਣ ਇਹਨਾਂ ਤੇ ਆਲੂ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, life of Amandeep ਤੇ ਤੁਹਾਡਾ ਬਹੁਤ ਸਵਾਗਤ ਹੈ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਵਧੀਆ ਠੀਕ ਠਾਕ ਹੋਵੋਗੇ। ਤੇ light ਦਾ ਅੱਜ ਵੀ ਬਹੁਤ ਬੜਾ ਕੱਟ ਲੱਗਿਆ ਸੀ। ਪਤਾ ਨਹੀਂ ਹੁਣ ਜਿੰਨੀ ਜਿੰਨੀ ਜਿਉਂ ਜਿਉਂ ਸਾਡੇ ਘਰੇ ਇੱਥੇ ਜਾਣੀ ਮੌਸਮ ਬਦਲੀ ਜਾਊ, ਜਿਉਂ ਜਿਉਂ ਵੱਧ ਗਰਮੀ ਹੋਈ ਜਾਊਗੀ, ਜਿਉਂ ਜਿਉਂ ਸਾਡੇ ਇੱਧਰ ਏਰੀਏ 'ਚ light ਬਹੁਤ ਜ਼ਿਆਦਾ ਜਾਣ ਲੱਗ ਜਾਂਦੀ ਹੁੰਦੀ। ਕਈ ਵਾਰ ਤਾਂ ਦੋ ਦੋ ਦਿਨ ਨਹੀਂ ਆਉਂਦੀ ਹੁੰਦੀ, ਸਾਨੂੰ ਪਾਣੀ ਕੰਨੀ ਵੀ ਬਹੁਤ ਔਖਾ ਹੋ ਜਾਂਦਾ। ਦੇਖੋ ਅੱਜ ਵੀ 2:30 ਵਜੇ ਜਾ ਕੇ 5:45 ਵਜੇ ਆਈ ਆ light. ਤੇ ਚਲੋ ਜੀ, ਮੈਂ ਵੈਸੇ ਅੱਜ ਨਾ ਜਿਹੜਾ ਆਪਣਾ ਮਾਵਾ ਨਿਕਲਿਆ ਸੀ ਉਹ ਚੋਂ, ਮਲਾਈ ਚੋਂ, ਉਹਦੀ ਮੈਂ ਬਰਫੀ ਜਾਂ ਪਿੰਨੀਆਂ ਬਣਾਉਣੀਆਂ ਸੀ, ਪਰ ਮੈਂ ਕੜਾਹੀ ਵੀ ਧਰ ਲਈ ਸੀਗੀ ਗੈਸ ਤੇ, ਤੇ ਵੀਡੀਓ ਬਣਾਉਣ ਨੂੰ ਖੁਸ਼ੀ ਨੇ ਫੋਨ ਵੀ ਚੱਕ ਲਿਆ ਸੀਗਾ, ਪਰ ਮੈਂ ਜਦ ਡੱਬੇ 'ਚ ਦੇਸੀ ਖੰਡ ਦੇਖੀ, ਉਹ ਹੈ ਨਹੀਂ ਸੀ, ਮੁੱਕੀ ਹੋਈ ਸੀ। ਉਹਦੇ ਕਰਕੇ ਫਿਰ ਮੈਂ ਚੀਨੀ ਦੀ ਬਣਾਈ, ਚੀਨੀ ਫਿਰ ਮੂੰਹ ਜਿਹੇ 'ਚ ਆਈ ਜਾਂਦੀ ਆ। ਦੇਸੀ ਖੰਡ ਨਾਲ ਬਾਹਲੀ ਬਹੁਤ ਹੀ ਜ਼ਿਆਦਾ ਸਵਾਦ ਬਣਦੀ ਆ। ਤੇ ਚਲੋ ਜੀ, ਬਸ ਹੁਣ ਸਬਜ਼ੀ ਦੀ ਤਿਆਰੀ ਕਰਦੇ ਹਾਂ। ਸਬਜ਼ੀ ਵਿੱਚ ਮੈਂ ਅੱਜ ਕਾਲੇ ਛੋਲੇ ਭਿਉਂ ਕੇ ਰੱਖਤੇ ਸੀ ਦੁਪਹਿਰੇ, ਗਰਮ ਗਰਮ ਪਾਣੀ 'ਚ ਭਿਉਂ ਕੇ ਰੱਖਤੇ ਤੇ ਉਹ ਵਧੀਆ ਫੁੱਲ ਗਏ ਸੀ। ਤੇ ਚਲੋ ਜੀ, 7 ਵੱਜ ਗਏ, ਹਜੇ ਵੀ ਧੁੱਪ ਖੜੀ ਆ, ਹੈਗੀ ਆ ਹਜੇ ਵੀ ਮੱਧਮ ਜਿਹੀ।
ਤੇ ਇੱਧਰ ਮੈਂ ਉਬਲਣੇ ਧਰਤੇ ਸੀ। ਦੇਖੋ, ਸੁੱਕੀਆਂ ਦਾਲਾਂ ਨੂੰ ਵੀ ਰੰਗ ਚੜ੍ਹਾਇਆ ਹੁੰਦਾ। ਦੇਖੋ, ਇਹਨਾਂ ਨੂੰ ਵੀ ਰੰਗ ਚੜ੍ਹਾਇਆ ਹੋਇਆ ਸੀ। ਨਾਲੇ ਮੈਂ ਦੋ ਤਿੰਨ ਵਾਰੀ ਧੋ ਕੇ ਪਾਏ ਨੇ, ਫਿਰ ਵੀ ਦੇਖੋ ਕਿਵੇਂ ਰੰਗ ਲਹਿ ਗਿਆ ਇਹਦੇ ਵਿੱਚ। ਦੂਜੀਆਂ ਸਬਜ਼ੀਆਂ ਵਿੱਚ ਤਾਂ ਟੀਕੇ ਲਾਉਂਦੇ ਨੇ, ਸੁੱਕੀਆਂ ਦਾਲਾਂ ਨੂੰ ਵੀ ਦੇਖ ਲਓ ਰੰਗ ਚੜ੍ਹਾਇਆ ਹੋਇਆ। ਤੇ ਚਲੋ ਮੈਂ ਇਹ 'ਚ ਪਾਣੀ ਪਾਉਣੀ ਆ। ਤੇ ਬਸ ਹੁਣ ਤਿੰਨ ਚਾਰ ਪਿਆਜ਼ ਕੱਟ ਕੇ ਤੜਕਾ ਲਾ ਲਾਂਗੇ। ਤੇ ਆਹ ਤਾਂ ਮਾਵਾ ਮੇਰਾ ਉੱਕਣੇ ਪਿਆ, ਇਹ 'ਚੋਂ ਹਜੇ ਘਿਓ ਨੁੱਚੜੀ ਜਾਂਦਾ। ਤੇ ਮੈਂ ਇਹਨਾਂ ਨੂੰ, ਖੁਸ਼ੀ ਉਹਨਾਂ ਨੂੰ ਕੱਲ੍ਹ ਮੈਂ ਚੀਨੀ ਪਾ ਕੇ ਦਿੱਤਾ ਸੀ ਥੋੜ੍ਹਾ ਜਿਹਾ ਰੋਟੀ ਤੋਂ ਬਾਅਦ, ਕਹਿੰਦੇ ਵਧੀਆ ਸਵਾਦ ਸੀਗਾ ਬਹੁਤ। ਤੇ ਚਲੋ ਜੀ, ਬਸ ਹੁਣ ਦੇਸੀ ਖੰਡ, ਮੈਂ ਇਹਦੇ ਪਾਪਾ ਨੂੰ ਫੋਨ ਕਰਿਆ ਸੀ, ਉਹ ਕਹਿੰਦੇ ਮੈਂ ਆਉਂਦਾ ਹੋਇਆ ਲੈ ਕੇ ਆਊਂ ਤੇ ਫਿਰ ਬਣਾ ਲਾਂਗੇ। ਉਹ 'ਚ ਪਾਣੀ ਪਾਉਣਾ ਹੋਰ। ਕਾਹਦਾ ਪੇਪਰ ਆ ਕੱਲ੍ਹ ਨੂੰ? ਹੈਂ? ਅੱਛਾ, ਉਹ 'ਚ ਪਾਣੀ ਪਾਉਣਾ, ਪਾਣੀ ਸਾਰਾ ਸੁੱਕ ਗਿਆ। ਹਰਮਨ ਖੇਡ ਕੇ ਆਇਆ, ਮੂੰਹ ਲਾਲ ਲਾਲ ਹੋਇਆ ਪਿਆ। ਤੇ ਚਲੋ ਜੀ, ਹੁਣ ਮੈਂ ਬਸ ਪਿਆਜ਼ ਕੱਟਦੀ ਹਾਂ, ਨਹੀਂ ਦੇਖਦੀ ਹਾਂ, ਕੋਠੇ ਤੇ ਗੇੜਾ ਕੱਢ ਕੇ ਆਉਂਦੀ ਹਾਂ। ਤੇ ਚਲੋ ਜੀ, ਚੈਨਲ ਤੇ ਪਹਿਲੀ ਵਾਰ ਆਏ, ਚੈਨਲ ਜ਼ਰੂਰ ਸਬਸਕ੍ਰਾਈਬ ਕਰ ਦਿਓ, ਪਲੀਜ਼ ਜ਼ਰੂਰ ਕਰਿਓ, ਤੇ ਵੀਡੀਓ ਨੂੰ ਲਾਈਕ ਕਰ ਦਿਆ ਕਰੋ, ਮਾੜਾ ਜਿਹਾ ਟੱਚ ਕਰ ਦਿਆ ਕਰੋ ਤੇ ਬੈਲ ਆਈਕਨ ਨੂੰ ਪ੍ਰੈਸ ਕਰ ਦਿਆ ਕਰੋ। ਬਸ ਇੰਨੀ ਤੁਹਾਡੀ ਬਹੁਤ ਮਿਹਰਬਾਨੀ ਹੋ ਜੂਗੀ।
ਥੋੜ੍ਹੇ ਜਿਹੇ ਰੱਖ ਲੈਣੇ ਸੀ, ਬਾਅਦ ਚ ਪਾ ਦੇਣੇ ਸੀ ਆਲੂਆਂ ਨਾਲ।
ਤੇ ਚਲੋ ਜੀ ਠੀਕ ਆ, ਬਸ ਆਪਣਾ ਖਾਣਾ ਪੀਣਾ ਹੋ ਗਿਆ। ਖੁਸ਼ੀ ਹੁਣ ਲੱਗੀ ਹੈ ਰੋਟੀ ਖਾਣ, ਮੈਂ ਤਾਂ ਖਾਣੀ ਨਹੀਂ ਹੈਗੀ। ਤੇ ਚਲੋ ਬਸ ਰਸੋਈ ਸਾਫ਼ ਕਰਕੇ ਸਾਡਾ ਸਾਰਾ ਕੰਮ ਨਿਬੜ ਜੂ। ਹਜੇ ਰਸੋਈ ਰਹਿੰਦੀ ਹੈ ਸਾਫ਼ ਕਰਨ ਤੋਂ। ਤੇ ਚਲੋ ਜੀ ਠੀਕ ਆ, ਜੇ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਜ਼ਰੂਰ ਚੈਨਲ ਨੂੰ ਸਬਸਕ੍ਰਾਈਬ ਕਰਕੇ ਜਾਇਓ ਤੇ ਵੀਡੀਓ ਨੂੰ ਲਾਈਕ ਕਰ ਦਿਓ। ਆਪਾਂ ਤੁਹਾਨੂੰ ਮਿਲਾਂਗੇ ਅਗਲੇ ਦਿਨ ਨੈਕਸਟ ਵਲੌਗ ਵਿੱਚ। ਤੇ ਚਲੋ ਜੀ, ਪਰਮਾਤਮਾ ਸੁੱਖ ਰੱਖੇ, ਚੜ੍ਹਦੀ ਕਲਾ ਰੱਖੇ। ਤੇ ਚਲੋ ਠੀਕ ਆ, ਫਿਰ ਮਿਲਦੇ ਆ। ਬਾਏ ਬਾਏ ਕਰੀ। ਤੇ ਚਲੋ ਜੀ ਠੀਕ ਆ, ਬਸ ਖੁਸ਼ੀ ਦਾ ਹੁਣ ਰੋਟੀ ਖਾਣ 'ਚ ਰੁੱਝੀ ਹੋਈ ਆ, ਮਸਾਂ ਲਾਇਆ, ਕਹਿੰਦੀ ਸੀ, ਕਹਿੰਦੀ ਮੇਰਾ ਜੀ ਨਹੀਂ ਕਰਦਾ। ਤੇ ਚਲੋ ਜੀ ਠੀਕ ਆ, ਪਰਮਾਤਮਾ ਸੁੱਖ ਰੱਖੇ।